Muktsar ਪੁਲਿਸ ਦੇ ਵੱਲੋਂ ਈ ਰਿਕਸ਼ਾ ਚਾਲਕਾਂ ਤੇ ਅੱਜ ਕਾਰਵਾਈ ਕੀਤੀ ਗਈ ਹੈ। ਕਈ ਈ ਰਿਕਸ਼ਾ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਬਾਜ਼ਾਰਾਂ ਦੇ ਵਿੱਚ ਇਹ ਬਿਨਾਂ ਕਾਗਜ਼ਾਂ ਤੋਂ ਘੁੰਮ ਰਹੇ ਸੀ। ਕਈ ਈ ਰਿਕਸ਼ਾ ਚਾਲਕ ਤਾਂ ਰਿਕਸ਼ਾ ਮੋੜਨ ਦੇ ਲਈ ਅੱਗਾ ਪਿੱਛਾ ਵੀ ਨਹੀਂ ਦੇਖਦੇ ਸੀ ਤੇ ਕਈਆਂ ਦੇ ਸੱਟ ਵੀ ਲਗਾ ਦਿੰਦੇ ਸੀ। ਤਾਂ ਇਹ ਲਗਾਤਾਰ ਕੰਪਲੇਂਟਾਂ ਮਿਲ ਰਹੀਆਂ ਸੀ, ਤਾਂ ਸਾਡੇ ਵੱਲੋਂ ਵੀ ਖਬਰ ਆ ਜਿਹੜੀ ਨਸ਼ਰ ਕੀਤੀ ਗਈ ਸੀ। ਤਾਂ ਉਸ ਤੋਂ ਬਾਅਦ ਹੁਣ ਕਾਰਵਾਈ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਕਈ ਈ ਰਿਕਸ਼ਾ ਬੰਦ ਕਰ ਦਿੱਤੇ ਗਏ ਨੇ ਔਰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਬਿਨਾਂ ਕਾਗਜ਼ਾਂ ਤੋਂ ਘੁੰਮਦੇ ਬਾਜ਼ਾਰਾਂ ਦੇ ਵਿੱਚ ਦਿਖੇ ਤਾਂ ਫਿਰ ਉਹਨਾਂ ਦੇ ਈ ਰਿਕਸ਼ਾ ਬੰਦ ਕਰ ਦਿੱਤੇ ਜਾਣਗੇ।
ਈ ਰਿਕਸ਼ਾ ਦੀ ਬਹੁਤ ਸ਼ਿਕਾਇਤ ਆ ਰਹੀ ਹੈ ਸਾਨੂੰ, ਤੇ ਇਹ ਇੱਕ ਤਾਂ ਇਹਨਾਂ ਕੋਲ ਕਾਗਜ਼ਾਤ ਪੂਰੇ ਨਹੀਂ, ਨੰਬਰ 2 ਜਦੋਂ ਬਾਜ਼ਾਰ 'ਚ ਚੱਲਦੇ ਆ ਕੋਈ ਪਾਰਕਿੰਗ ਨਹੀਂ, ਕੁਛ ਨਹੀਂ, ਜਿੱਥੇ ਦੇਖਦੇ ਵਿੱਚੋਂ ਲਾ ਲੈਂਦੇ ਨੇ, ਉਹਦੇ ਕਰਕੇ ਟ੍ਰੈਫਿਕ ਪ੍ਰੋਬਲਮ ਆ ਰਹੀ ਹੈ, ਲੋਕ ਬਹੁਤ ਪਰੇਸ਼ਾਨ ਨੇ ਇਹਨਾਂ ਤੋਂ। ਤੇ ਸਾਡੇ ਜਿਹੜੇ ਮਾਨਯੋਗ ਐਸਐਸਪੀ Muktsar ਸਾਹਿਬ ਨੇ ਅਖਿਲ ਚੌਧਰੀ ਜੀ, ਉਹਨਾਂ ਦੇ ਦਿਸ਼ਾ ਉਦੇਸ਼ਾਂ 'ਚ ਅਸੀਂ ਕਰ ਰਹੇ ਹਾਂ ਵੀ ਤਾਂ ਜੋ ਜਿਹੜਾ ਆਮ ਪਬਲਿਕ ਹੈ ਉਹਨੂੰ ਕੋਈ ਤੰਗੀ ਨਾ ਆਵੇ। ਅੱਜ ਅਸੀਂ ਬੌਂਡ ਕਰਤੇ ਨੇ ਇਹਨਾਂ ਦੇ, ਅੱਗੇ ਤੋਂ ਜਿਹੜਾ ਵੀ ਬਿਨਾਂ ਕਾਗਜ਼ ਪੱਤਰ ਚੱਲ ਰਿਹਾ ਉਸੇ ਫੜ ਕੇ ਬੌਂਡ ਕੀਤੇ ਜਾਣਗੇ, ਬਾਕੀਆਂ ਦਾ ਚਲਾਨ ਹੋਊਗਾ।
ਸਰ, ਇਹਨਾਂ ਕੋਈ ਨੋਟਿਸ ਵਗੈਰਾ ਪਹਿਲਾਂ ਦਿੱਤਾ ਸੀ?
ਪਹਿਲਾਂ ਇਹਨਾਂ ਨੂੰ ਦਿੱਤੀ ਹੋਈ ਹੈ, ਵਾਰਨਿੰਗ ਦਿੱਤੀ ਸੀ ਪਹਿਲਾਂ, 10 ਦਿਨ ਦਾ ਟਾਈਮ ਦਿੱਤਾ ਸੀਗਾ, ਉਹ ਟੱਪ ਗਿਆ ਹੁਣ। ਤੇ ਹੁਣ ਜਿਹੜੇ ਨਹੀਂ ਉਹਨਾਂ ਦੇ ਬੌਂਡ ਵੀ ਹੋਣਗੇ ਤੇ ਚਲਾਨ ਕੀਤੇ ਕਰ
ਵਾਰਨਿੰਗ ਨੂੰ ਕਿੰਨਾ ਸਮਾਂ ਹੋ ਗਿਆ ਦਿੱਤੇ ਨੂੰ ਜੀ?
2 ਮਹੀਨੇ ਤਾਂ ਹੋ ਗਿਆ ਸਰ।
ਕਰੀਬ 2 ਮਹੀਨੇ ਹੋ ਗਏ ਇਹਨਾਂ ਨੂੰ ਵਾਰਨਿੰਗ ਦਿੱਤੇ ਨੂੰ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਵੀ ਹੈਗੇ?
ਲਾਇਸੈਂਸ ਕੁਛ ਕੋਲ ਹੈਗੇ, ਜਿਹਨਾਂ ਕੋਲ ਨਹੀਂ ਉਹਨਾਂ ਦਾ ਅੱਜ ਚਲਾਨ ਹੋਣਗੇ। ਠੀਕ ਹੈ ਜੀ, ਜਿਨ੍ਹਾਂ ਕੋਲ ਆਰਸੀ ਨਹੀਂ ਹੈਗੀ ਉਹਨਾਂ ਦੇ ਬੌਂਡ ਕਰ ਦਾਂਗੇ।
ਠੀਕ ਹੈ।